ਆਖਿਰਕਾਰ ਅੰਮ੍ਰਿਤਸਰ ਵਿੱਚ ਲੋਕਾਂ ਨੂੰ ਗਰਮੀ ਅਤੇ ਲੂ ਦੇ ਥਪੇੜਿਆਂ ਤੋਂ ਰਾਹਤ ਮਿਲ ਹੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਤੇਜ਼ ਬਰਸਾਤ ਹੋ ਰਹੀ ਹੈ, ਨਾਲ ਤੇਜ਼ ਹਵਾਵਾਂ ਚੱਲ ਰਹੀਆਂ ਨੇ। ਲਗਾਤਾਰ ਲੋਕਾਂ ਨੂੰ ਉਡੀਕ ਸੀ ਬਰਸਾਤ ਦੀ, ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਅੰਮ੍ਰਿਤਸਰ ਵਿੱਚ, ਰਿਕਾਰਡ ਤੋੜ ਗਰਮੀ ਪੈ ਰਹੀ ਹੈ ਔਰ ਲੂ ਦੇ ਥਪੇੜਿਆਂ ਕਰਕੇ ਲਗਾਤਾਰ ਲੋਕ ਪਰੇਸ਼ਾਨ ਵਿਖਾਈ ਦੇ ਰਹੇ ਸੀ। ਪਰ ਅੱਜ ਪਹਿਲਾਂ ਬੱਦਲਵਾਈ ਛਾਈ, ਉਸ ਤੋਂ ਬਾਅਦ ਤੇਜ਼ ਹਵਾਵਾਂ ਦੇ ਨਾਲ ਜੋ ਬਰਸਾਤ ਹੋ ਰਹੀ ਹੈ ਤੇ ਉਸ ਤੋਂ ਬਾਅਦ ਮੌਸਮ ਦਾ ਮਿਜ਼ਾਜ ਬਹੁਤ ਬਦਲਿਆ ਵਿਖਾਈ ਦੇ ਰਿਹਾ ਹੈ ਔਰ ਮੌਸਮ ਸੁਹਾਣਾ ਹੋ ਗਿਆ ਹੈ ਔਰ ਲੋਕ ਵੀ ਇਸ ਮੌਸਮ ਦਾ ਆਨੰਦ ਮਾਣਦੇ ਹੋਏ ਵਿਖਾਈ ਦੇ ਰਹੇ ਨੇ। ਲਗਾਤਾਰ ਲੋਕ ਉਡੀਕ 'ਚ ਸਨ ਅੰਮ੍ਰਿਤਸਰ ਦਾ ਮੌਸਮ ਬਦਲੇ ਤੇ ਉਹਨਾਂ ਨੂੰ ਗਰਮੀ ਤੋਂ ਰਾਹਤ ਮਿਲੇ, ਤਾਂ ਹੁਣ ਅੱਜ ਲੋਕਾਂ ਵਾਸਤੇ ਬਹੁਤ ਵੱਡੀ ਰਾਹਤ ਲੈ ਕੇ ਆਇਆ ਹੈ ਮੀਂਹ ਔਰ ਤੇਜ਼ ਹਵਾਵਾਂ ਦੇ ਨਾਲ ਬਰਸਾਤ ਹੋ ਰਹੀ ਹੈ। ਰਿਮਝਿਮ ਫੁਹਾਰਾਂ ਨਾਲ ਮੌਸਮ ਸੁਹਾਣਾ ਹੋ ਗਿਆ, ਜਿਸ ਨਾਲ ਤਾਪਮਾਨ ਵਿੱਚ ਕਾਫੀ ਭਾਰੀ ਗਿਰਾਵਟ ਮਹਿਸੂਸ ਕੀਤੀ ਜਾ ਸਕਦੀ ਹੈ। ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਗਰਮੀ ਦੇ ਥਪੇੜਿਆਂ ਕਰਕੇ ਲੋਕ ਲਗਾਤਾਰ ਪਰੇਸ਼ਾਨ ਵਿਖਾਈ ਦੇ ਰਹੇ ਸੀਗੇ ਔਰ ਲੂ ਦੇ ਥਪੇੜਿਆਂ ਕਰਕੇ ਲੋਕ ਘਰੋਂ ਬਾਹਰ ਨਿਕਲਣ ਵਿੱਚ ਵੀ ਗੁਰੇਜ਼ ਕਰ ਰਹੇ ਸੀ, ਕਿਉਂਕਿ ਗਰਮੀ ਕਰਕੇ ਲੋਕ ਬਿਮਾਰ ਵੀ ਹੋ ਰਹੇ ਸਨ। ਤਾਂ ਅੱਜ ਜਿਹੜਾ ਕਿ ਲੋਕਾਂ ਨੂੰ ਵੱਡੀ ਰਾਹਤ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਰਿਮਝਿਮ ਫੁਹਾਰਾਂ ਨਾਲ ਜਿਹੜਾ ਕਿ ਮੌਸਮ ਸੁਹਾਣਾ ਹੋ ਗਿਆ ਹੈ, ਜਿਸ ਦੀ ਲਗਾਤਾਰ ਲੋਕ ਉਡੀਕ ਕਰ ਰਹੇ ਸੀ ਔਰ ਲੋਕ ਜਿਹੜੇ ਨੇ ਇਸ ਮੌਸਮ ਦਾ ਆਨੰਦ ਮਾਣਦੇ ਹੋਏ ਵੀ ਵਿਖਾਈ ਦੇ ਰਹੇ ਨੇ। ਲੋਕ ਛਤਰੀਆਂ ਲੈ ਕੇ ਆਪਣੇ ਮੰਜ਼ਿਲਾਂ ਵੱਲ ਵਧਦੇ ਹੋਏ ਦਿਖਾਈ ਦੇ ਰਹੇ ਨੇ। ਔਰ ਮੌਸਮ ਵਿਭਾਗ ਦੀ ਮੰਨੀਏ ਤਾਂ ਮੌਸਮ ਵਿਭਾਗ ਵੱਲੋਂ ਵੀ ਆਖਿਆ ਗਿਆ ਸੀਗਾ ਪੰਜਾਬ ਦੇ ਕੁਝ ਸ਼ਹਿਰਾਂ ਵਿੱਚ ਰਿਮਝਿਮ ਬਰਸਾਤ ਹੋ ਸਕਦੀ ਹੈ ਤੇ ਅੱਜ ਉਹ ਬਰਸਾਤ ਜਿਹੜੀ ਕਿ ਉਹ ਹੋ ਰਹੀ ਹੈ, ਜਿਸ ਵਿੱਚ ਲੋਕ ਜਿਹੜੇ ਨੇ ਉਸ ਲੋਕਾਂ ਨੇ ਸੁੱਖ ਦੀ ਸਾਹ ਲਈ ਹੈ, ਕਿਉਂਕਿ ਲਗਾਤਾਰ ਗਰਮੀ ਅਤੇ ਉਮਸ ਵੱਧ ਰਹੀ ਸੀ ਔਰ ਲੋਕਾਂ ਦੀਆਂ ਪਰੇਸ਼ਾਨੀਆਂ ਵੀ ਵਧੀਆਂ ਹੋਈਆਂ ਸੀਗੀਆਂ। ਤੇ ਅੱਜ ਜਿਹੜੀ ਬਰਸਾਤ ਹੋਈ ਭਾਜੀ, ਕਿੰਨੀ ਕੁ ਰਿਲੀਫ ਹੈ?
ਬਹੁਤ ਵਧੀਆ। ਅੱਜ ਗਰਮੀ ਬਹੁਤ ਜ਼ਿਆਦਾ ਸੀ ਅੱਗੇ ਤੇ ਚਲੋ ਹੁਣ ਮੌਸਮ ਠੰਡਾ ਹੋ ਗਿਆ, ਸਾਰਿਆਂ ਨੂੰ ਰਾਹਤ ਆ ਗਈ ਮੌਸਮ ਤੋਂ। ਹਾਂਜੀ।
ਤੇ ਗਰਮੀ ਨਾਲ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਸੀਗੀ, ਲੂ ਦੇ ਥਪੇੜੇ ਕਿੰਨੇ ਕੁ ਪਰੇਸ਼ਾਨ ਕਰਦੇ ਸੀ, ਲੂ ਕਿੰਨੀ ਹੋ ਰਹੀ?
ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ, ਘੁੱਟ ਬਹੁਤ ਜ਼ਿਆਦਾ ਲੱਗਾ ਸੀ ਗਰਮੀ ਕਰਕੇ। ਚਲੋ ਹੁਣ ਵਧੀਆ ਮੌਸਮ ਹੋ ਗਿਆ ਅੱਜ ਸਾਰਿਆਂ ਦਾ, ਬਹੁਤ ਵਧੀਆ ਮੌਸਮ ਹੋ ਗਿਆ।
ਤਾਪਮਾਨ ਵੀ ਗਿਰਾਵਟ ਹੋ ਗਈ ਹੋਣੀ ਹੁਣ।
ਹਾਂਜੀ ਹਾਂਜੀ, ਬਹੁਤ ਵਧੀਆ ਹੋ ਗਿਆ ਮੌਸਮ ਸਾਰਿਆਂ ਦਾ।
ਬਿਲਕੁਲ। ਭਾਜੀ, ਕਿਸ ਤਰ੍ਹਾਂ ਕਹਿਣਾ ਹੈ ਵੀ ਹੁਣ ਜੋ ਉਡੀਕ ਸੀਗੀ ਬਰਸਾਤ ਦੀ, ਹੁਣ ਬਰਸਾਤ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ,
ਵਧੀਆ ਫੀਲ ਹੋ ਰਿਹਾ ਬਾਜੀ, ਵਧੀਆ ਫੀਲ ਹੋ ਰਿਹਾ। ਗਰਮੀ ਸੀ ਕਾਫੀ, ਵਾਧੂ ਲੋਕਾਂ ਨੂੰ ਰਾਹਤ ਮਿਲੀ। ਬਾਕੀ ਚਿਕੜੋ ਚਿਕੜੀ ਤਾਂ ਹੋਈ ਜਾਣੀ ਆ, ਗੰਦ ਤੇ ਪੈ ਹੀ ਜਾਣਾ, ਭਾਵੇਂ ਚੰਗੀ ਚੀਜ਼ ਆ ਭਾਵੇਂ ਮਾੜੀ ਆ। ਹੋਰ ਬਸ ਵਧੀਆ ਬਾਈ।
ਔਰ ਗਰਮੀ ਤੋਂ ਰਾਹਤ
ਹਾਂ, ਹੋਰ ਤੋਂ ਤੇ ਹੈਗੀ ਆ, ਜਿਹੜਾ ਆਮ ਬੰਦਾ ਰੋਡ ਤੇ ਆ ਉਹਨੂੰ ਤੇ ਪ੍ਰੋਬਲਮ ਹੋਣੀ ਹੈ। ਤੁਹਾਨੂੰ ਪਤਾ ਹੁਣ ਬਰਸਾਤ ਨਾਲ ਚਿਕੜੋ ਚਿਕੜੀ ਜੋ ਸੜਕਾਂ ਦਾ ਬੁਰਾ ਹਾਲ ਵੇਖ ਲਓ ਸੀਗੀ ਹੋਏ ਇਹਨਾਂ
ਪਰ ਫੋਰ ਵੀਲਰ ਚੱਲ ਕੇ ਤਾਂ ਇੰਜੋਏ ਕਰਨਾ ਹੈ,
ਨਹੀਂ ਚੱਲ ਜਾਂਦਾ, ਪਰ ਜਿਹੜੀ ਕੋਈ ਨਹੀਂ ਗਾ ਉਹਦਾ ਵਿਚਾਰੇ ਕੀ ਕਰੂਗਾ?
ਜਿਹੜੇ ਕਾਰਾਂ ਕੋ ਉਹਨਾਂ ਨੇ ਇੰਜੋਏ ਕਰਨਾ।
ਜਿਹਨਾਂ ਕਾਰਾਂ ਉਹਨਾਂ ਨੇ ਵੇਖਣਾ ਨਹੀਂ, ਕੋਈ ਮੋਟਰਸਾਈਕਲ ਲੰਘਾ ਉਹਨਾਂ ਤੇ ਪਾਣੀ ਪਾ ਕੇ ਗਾਂਹ ਜਾਣਾ।
ਬਿਲਕੁਲ ਭਾਜੀ, ਕਿਸ ਤਰ੍ਹਾਂ ਕਹਿਣਾ ਚਾਹੁੰਦੇ, ਕਿੰਨਾ ਕੁ ਮੌਸਮ ਵਧੀਆ ਹੁਣ ਹੋ ਗਿਆ ਜੀ?
ਮੌਸਮ ਤਾਂ ਭਾਈ ਬਹੁਤ ਜ਼ਿਆਦਾ ਵਧੀਆ ਹੋ ਗਿਆ, ਪਰ ਜਿਹੜੇ ਝੁੱਗੀਆਂ ਲੈ ਗਏ ਉਹਨਾਂ ਨੂੰ ਜ਼ਿਆਦਾ ਦਿੱਕਤ ਹੈਗੀ ਆ। ਅਮੀਰ ਮੁੰਡੇ ਲਈ ਤਾਂ ਠੀਕ ਹੈਗਾ ਵਾ, ਜਿਹੜੇ ਤਗੜੇ ਘਰਾਂ ਦੇ ਹੈਗੇ, ਜਿਹੜੇ ਵਿਚਾਰੇ ਝੁੱਗੀਆਂ ਸਾਈਕਲਾਂ ਦੇ ਕੰਮ ਕਾਰ ਬੰਦ ਹੋਏ ਨੇ। ਬਾਕੀ ਤਾਂ ਠੀਕ।
ਪਰ ਗਰਮੀ ਬਹੁਤ ਪੈ ਰਹੀ ਸੀ, ਲੂ ਦੇ ਥਪੇੜੇ ਬਹੁਤ ਜ਼ਿਆਦਾ ਸੀਗੇ, ਹੈ ਨਾ?
ਬਹੁਤ ਗਰਮੀ ਤਾਂ ਬਹੁਤ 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 ਗਰਮੀ ਪੈ ਰਹੀ, ਜਾਨਵਰ ਲਈ ਬੜਾ ਔਖਾ ਹੁੰਦਾ ਵਾ। ਪਰ ਹੁਣ ਜਿਹੜਾ ਮੀਂਹ ਇੰਨੀ ਤੇਜ਼ ਪੈਂਦਾ, ਬਾਹਰ ਜਾ ਕੇ ਤੁਸੀਂ ਵੇਖੋ ਕੈਮਰਾ, ਬਹੁਤ ਹੋ ਗਿਆ ਨਾ ਪਾਣੀ, ਤੇ ਜਿਹੜੇ ਝੁੱਗੀਆਂ ਲੈ ਗਏ ਉਹਨਾਂ ਲਈ ਜ਼ਿਆਦਾ ਔਖਾ ਹੋਣਾ।
ਵਾਟਰ ਲੋਗਿੰਗ ਵੀ ਹੋਏਗੀ ਸੜਕਾਂ ਤੇ, ਪਾਣੀ ਵੀ ਬਲੋਕ ਹੋਏ।
ਪਾਣੀ ਤਾਂ ਬਹੁਤ ਬਲੋਕ ਹੋਣਾ, ਸਾਹਮਣੇ ਦੀ ਕੈਮਰਾ ਕਰਕੇ ਮਾਰ ਕੇ ਵਿਖਾਓ, ਉਹ ਬਹੁਤ ਹੋਇਆ ਪਿਆ।
ਚਲੋ ਅਲਟੀਮੇਟਲੀ ਗਰਮੀ ਤੋਂ ਰਿਲੀਫ ਕਾਫੀ ਆ।
ਬਾਕੀ ਗਰਮੀ ਤੋਂ ਰਿਲੀਜ਼ ਹੋਇਆ, ਠੰਡਾ ਵਧੀਆ ਹੁਣ ਕਸੋਲ ਖਾ ਲੈ ਕਿਤੇ ਜਾਣਾ।
ਕੀ ਕਹਿਣਾ ਜੀ?
ਕਾਫੀ ਵਧੀਆ ਰਿਲੀਫ ਮਿਲੀ ਹੈ ਸਾਰਿਆਂ ਨੂੰ, ਬਹੁਤ ਵਧੀਆ ਮੌਸਮ ਹੋ ਗਿਆ, ਚਾਹੀਦਾ ਸੀ ਵੈਦਰ, ਚਲੋ ਵਧੀਆ ਹੋ ਗਿਆ ਨਾਲ।
ਨਹੀਂ, ਵੈਸੇ ਰਸਤਾ ਜਾਣਾ ਚਾਹੀਦਾ ਵੈਸੇ, ਹੈ ਨਾ? ਵਧੀਆ ਲੱਗਦਾ ਨਾ।
ਚਾਹੀਦਾ, ਹਾਂਜੀ, ਵਧੀਆ ਚਾਹੀਦਾ, ਇੱਦਾਂ ਹੀ ਕਾਫੀ ਰਿਲੀਫ ਮਿਲ ਜਾਂਦੀ ਹੈ ਸਾਰਿਆਂ ਨੂੰ।
ਸ਼ਿਮਲਾ ਸ਼ਿਮਲਾ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਸ਼ਿਮਲਾ ਬਣ ਗਿਆ ਵਾ, ਵੇਖ ਲਓ।
ਇਹ ਤਾਂ ਹੈ ਜੇ 3-4 ਦਿਨ ਬਰਸਾਤ ਹੋਵੇ ਫੇਰ ਹੀ ਆ।
3-4 ਦਿਨ ਬਰਸਾਤ ਹੋਵੇ ਚੰਗੀ ਤਰ੍ਹਾਂ, ਰੀਝ ਨਾ ਪੈ ਜੇ ਨਾ, ਫਿਰ ਕੋਈ ਚੱਕਰ ਨਹੀਂ। ਹੁਣ 5-5 ਮਿੰਟ ਬਾਅਦ ਘਰੇ ਕੱਪੜੇ ਚੇਂਜ ਕਰਨੇ ਪੈਂਦੇ,
ਜ਼ਿਆਦਾ ਜ਼ਿਆਦਾ ਵੀ ਨਹੀਂ ਨਾ ਚੰਗੀ, ਫਿਰ ਤੁਹਾਨੂੰ ਪਤਾ ਬਲੋਕ ਹੋ ਜਾਂਦੇ ਰੋਡ।
ਬਿਲਕੁਲ, ਮਤਲਬ ਕਿ ਇੱਕ ਪਾਸੇ ਰਾਹਤ, ਇੱਕ ਪਾਸੇ ਆਫਤ ਵੀ ਨਾਲ ਹੀ ਹੈ।
ਔਰ ਪੈਂਟਾਂ ਚੱਕ ਕੇ ਤੁਰਨਾ ਪੈਣਾ।
ਬਿਲਕੁਲ ਬਿਲਕੁਲ ਸਹੀ ਕਿਹਾ ਜੀ।
ਤਾਂ ਬਿਲਕੁਲ ਜਿੱਥੇ ਕਿ ਮੌਸਮ ਦੀਆਂ ਰਿਮਝਿਮ ਫੁਹਾਰਾਂ ਨਾਲ ਬਹੁਤ ਵੱਡੀ ਰਾਹਤ ਮਿਲੀ ਹੈ ਲੋਕਾਂ ਨੂੰ, ਪਰ ਜੋ ਵਾਟਰ ਬਲੋਕੇਜ ਹੁੰਦੀ ਹੈ ਸੜਕਾਂ ਤੇ, ਉਹਨਾਂ ਨਾਲ ਲੋਕਾਂ ਨੂੰ ਦਿੱਕਤਾਂ ਵੀ ਹੁੰਦੀਆਂ ਨੇ। ਪਰ ਫਿਲਹਾਲ ਤੱਕ ਜੇ ਗੱਲ ਕਰ ਲਈਏ ਤੇ ਬਹੁਤ ਵੱਡੀ ਰਾਹਤ ਲੋਕਾਂ ਨੂੰ ਮਿਲਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਅੰਮ੍ਰਿਤਸਰ ਵਿੱਚ, ਖਾਸ ਕਰਕੇ ਰਿਕਾਰਡ ਤੋੜ ਗਰਮੀ ਪੈ ਰਹੀ ਹੈ, ਜਿਸ ਨੇ ਲੋਕਾਂ ਨੂੰ ਲਗਾਤਾਰ ਮੁਸ਼ਕਲ ਵਿੱਚ ਪਾਇਆ ਹੋਇਆ ਹੈ। ਤੇ ਅੱਜ ਜਿਹੜੀ ਬਰਸਾਤ ਹੋ ਰਹੀ ਹੈ, ਰਿਮਝਿਮ ਫੁਹਾਰਾਂ ਨੇ ਮੌਸਮ ਸੁਹਾਣਾ ਬਣਾ ਦਿੱਤਾ ਹੈ ਔਰ ਲੋਕ ਵੀ ਜਿਹੜੀ ਕਿ ਵੱਡੀ ਰਾਹਤ ਮਹਿਸੂਸ ਕਰ ਰਹੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।